ਲੇਕਿਨ ਅੱਜ ਕਿਸੇ ਦੋਖੀ ਨੇ ਗੋਲੀ ਚਲਾਈ ਹੈ ਜਿਹੜੀ ਕਿ ਬਹੁਤ ਨਿੰਦਣਯੋਗ ਹੈ ਬਹੁਤ ਮਾੜੀ ਘਟਨਾ ਕਹੀ ਜਾ ਸਕਦੀ ਹੈ ਦਰਬਾਰ ਸਾਹਿਬ ਦੇ ਸਾਹਮਣੇ ਇੱਕ ਤਨਖਾਹ ਭੁਗਤ ਰਹੇ ਵਿਅਕਤੀ ਦੇ ਉੱਤੇ ਜਦੋਂ ਕੋਈ ਗੋਲੀ ਚਲਾਏਗਾ ਇਹ ਸਮਝ ਲਓ ਕਿ ਤੁਸੀਂ ਉਸ ਗੁਰੂ ਅਸਥਾਨ ਦੀ ਵੀ ਅਪਮਾਨ ਕਰ ਰਹੇ ਹੋ ਜਿਨ੍ਹਾਂ ਨੇ ਉਹਨਾਂ ਨੂੰ ਉੱਥੇ ਬਿਠਾਇਆ ਜਿਨ੍ਹਾਂ ਨੂੰ ਉੱਥੇ ਬੈਠ ਕੇ ਸੇਵਾ ਕਰਨ ਦੀ ਗੱਲ ਕੀਤੀ ਹੈ ਸੋ ਗੁਰੂ ਕਿਰਪਾ ਕਰੇ ਕਿ ਉਹ ਮੌਕੇ ਤੇ ਫੜਿਆ ਗਿਆ ਮੈਂ ਸਭ ਮਿਤੀਆਂ ਸੇਵਾਦਾਰ ਦਾ ਵੀ ਧੰਨਵਾਦ ਹੈ ਜਿਸ ਸੇਵਾਦਾਰ ਨੇ ਜਲਦੀ ਨਾਲ ਬਾਹ ਫੜ ਲਈ ਕੋਈ ਘਟਨਾ ਜਿਹੜੀ ਹੈ ਉਹ ਅੰਤ ਤੱਕ ਵਾਪਰ ਨਹੀਂ ਸਕੀ ਬਚਾਅ ਹੋ ਗਿਆ ਵਲ ਵਲ ਬਚ ਗਏ ਜੇ ਇਹੋ ਜੀ ਘਟਨਾ ਵਾਪਰ ਜਾਂਦੀ ਤੇ ਸਿਰ ਦਰਬਾਰ ਸਾਹਿਬ ਦੇ ਸਥਾਨ ਦਾ ਨਾਮ ਵੀ ਜਿਹੜਾ ਸੀ ਉਹ ਲੋਕਾਂ ਦੇ ਵਿੱਚ ਰੋਜ਼ ਦਰਾਇਆ ਜਾਣਾ ਸੀਗਾ ਵੀ ਜਿੱਥੇ ਤੁਸੀਂ ਜਾ ਕੇ ਸੁੱਖ ਮੰਗਦੇ ਹੋ ਸ਼ਾਂਤੀ ਮੰਗਦੇ ਹੋ ਆਪਣੀਆਂ ਤਕਲੀਫਾਂ ਹੱਲ ਕਰਦੇ ਹੋ ਉਸ ਥਾਂ ਦੇ ਉੱਤੇ ਜਾ ਕੇ ਜੇ ਕਿਸੇ ਨੇ ਗੋਲੀ ਮਾਰ ਕੇ ਕਿਸੇ ਦਾ ਨੁਕਸਾਨ ਕੀਤਾ ਤੇ ਉਹ ਕਿੱਥੇ ਦੇਣਦਾਰ ਹੋਵੇਗਾ ਸੋ ਮੈਂ ਇਸ ਦੀ ਜਿੰਨੀ ਵੀ ਕੜੀ ਸ਼ਬਦਾ ਵਿੱਚ ਨਿੰਦਾ ਕਰ ਸਕਦੀ ਹਾਂ ਨਿੰਦਾ ਕਰਦੀ ਹਾਂ ਤੇ ਇਸ ਗੱਲ ਦਾ ਮੈਂ ਜ਼ਰੂਰ ਕਹਾਂਗੀ ਕਿ ਇਹਨੂੰ ਪੂਰੀ ਜਾਣਕਾਰੀ ਲਈ ਜਾਵੇ ਪੂਰਾ ਇਨਵੈਸਟਿਗੇਟ ਕੀਤਾ ਜਾਵੇ ਕਿ ਇਹ ਘਟਨਾ ਕਿਉਂ ਵਾਪਰੀ ਹੈ ਹਮ ਪਾਪੀ ਤੂ ਬਖਸ਼ ਨਹਾਰ ਅਸੀਂ ਖੱਤੇ ਬਹੁਤ ਕਮਾਮ ਦੇ ਅੰਤਨ ਪਾਰ ਆਵਾਜ਼ ਹਰ ਕਿਰਪਾ ਕਰਕੇ ਬਖਸ਼ ਲੈ ਹਮ ਪਾਪੀ ਵੱਡ ਗੁਨਾਹ ਕਰ ਹਰ ਸੇਖ ਅਰਦਾਸ ਕਰਦਾ ਹੈ ਜੇ ਕਿਤੇ ਵੀ ਜ਼ਿੰਦਗੀ ਵਿੱਚ ਗੁਨਾਹ ਹੋ ਜੇ ਜਾ ਗਲਤੀ ਹੋ ਜੇ ਤੇ ਬਖਸ਼ਿੰਦ ਪਿਤਾ ਜਾ ਕੇ ਸ਼੍ਰੀ ਅਕਾਲ ਤਖਤ ਤੇ ਜਦ ਸਿੱਖ ਹਾਜ਼ਰ ਹੁੰਦਾ ਤੇ ਉਹਨੂੰ ਬਖਸ਼ਦਾ ਕਿਉਂਕਿ ਜੇ ਗੁਰ ਝੜਕੇ ਤਾਂ ਮਿੱਠਾ ਲੱਗ ਜੇ ਬਖਸ਼ ਤਾਂ ਗੁਰ ਬੜਾਈ ਜਿਉ ਬਖਸ਼ ਲਵੇ ਤੇ ਉਹਦੀ ਬੜਾਈ ਅੱਜ ਇਸ ਗਲਤੀ ਦੇ ਤਸੱਲੀ ਹੈ ਕਿ ਸਿੱਖਾਂ ਦਾ ਉਹ ਮਹਾਨ ਦਰਬਾਰ ਉਹ ਮਹਾਨ ਤਖਤ ਦੁਨੀਆ ਵਿੱਚ ਫਿਰ ਇਤਿਹਾਸ ਜਿਹੜਾ ਉਹਦਾ ਦੁਹਰਾਇਆ ਗਿਆ ਤੇ ਜਿਹੜੇ ਜਿਹੜੇ ਕਿਸੇ ਕਾਰਨਾ ਕਰਕੇ ਦੋਸ਼ੀ ਸਨ ਕਿਸੇ ਕਮਾ ਕਰਕੇ ਦੋਸ਼ੀ ਸਨ ਉਹਨਾਂ ਨੂੰ ਤਨਖਾਹ ਲਈ ਗਈ ਤੇ ਅੱਜ ਇਹ ਗੱਲ ਸੁਣ ਕੇ ਦੁੱਖ ਵੀ ਹੋਇਆ ਕਿ ਲੋਕਾਂ ਦੇ ਵਿੱਚ ਅਜੇ ਵੀ ਦੁੱਖ ਹੀ ਲੋਕ ਜਿਹੜੇ ਆ ਗੁਰੂ ਬਖਸ਼ਦਾ ਗੁਰੂ ਤਨਖਾਹ ਲੁੰਦਾ ਹੈ ਗੁਰੂ ਸਾਨੂੰ ਸੇਵਾ ਲੁੰਦਾ ਉਹ ਮਨੁੱਖ ਕਰਦਾ ਲੇਕਿਨ ਅੱਜ ਕਿਸੇ ਦੁਖੀ ਨੇ ਗੋਲੀ ਚਲਾਈ ਹੈ ਜਿਹੜੀ ਕਿ ਬਹੁਤ ਨਿੰਦਨਯੋਗ ਹੈ ਬਹੁਤ ਮਾੜੀ ਘਟਨਾ ਕਹੀ ਜਾ ਸਕਦੀ ਹੈ ਦਰਵਾਸਾਬ ਦੇ ਸਾਹਮਣੇ ਇੱਕ ਤਨਖਾਹਪੁਗਤਰੇ ਵਿਅਕਤੀ ਦੇ ਉੱਤੇ ਜਦੋਂ ਕੋਈ ਗੋਲੀ ਚਲਾਏਗਾ ਇਹ ਸਭੀ ਲੋਕੀ ਤੁਸੀਂ ਉਸ ਗੁਰੂ ਅਸਥਾਨ ਦੀ ਵੀ અપਮਾਨ ਕਰ ਰਹੇ ਹੋ ਜਿਨ੍ਹਾਂ ਨੇ ਉਹਨਾਂ ਨੂੰ ਉੱਥੇ ਬਿਠਾਇਆ ਜਿਨ੍ਹਾਂ ਨੂੰ ਉੱਥੇ ਬੈਠ ਕੇ ਸੇਵਾ ਕਰਨ ਦੀ ਗੱਲ ਕੀਤੀ ਹੈ ਸੋ ਗੁਰੂ ਕਿਰਪਾ ਕਰੇ ਕਿ ਉਹ ਮੌਕੇ ਤੇ ਫੜਿਆ ਗਿਆ ਮੈਂ ਸਭੀ ਦੀਆਂ ਸੇਵਾਦਾਰ ਦਾ ਵੀ ਧੰਨਵਾਦ ਹੈ ਜੇ ਸੇਵਾਦਾਰ ਨੇ ਤੇਲ ਦੀ ਨਾਲ ਬਾਹ ਫੜਨੀ ਕੋਈ ਘਟਨਾ ਜਿਹੜੀ ਹੈ ਉਹ ਅੰਤ ਤੱਕ ਵਾਪਰ ਨਹੀਂ ਸਕੀ ਬਚਾਅ ਹੋ ਗਿਆ ਵਾਲ-ਵਾਲ ਬਚ ਗਏ ਜੇ ਇਹੋ ਜੀ ਘਟਨਾ ਵਾਪਰ ਜਾਂਦੀ ਤੇ ਸਿਰ ਦਰਬਾਰ ਸਾਹਿਬ ਦੇ ਸਥਾਨ ਦਾ ਨਾਮ ਵੀ ਜਿਹੜਾ ਸੀ ਉਹ ਲੋਕਾਂ ਦੇ ਵਿੱਚ ਰੋਜ਼ ਦਰਾਇਆ ਜਾਣਾ ਸੀਗਾ ਵੀ ਜਿੱਥੇ ਤੁਸੀਂ ਜਾ ਕੇ ਸੁੱਖ ਮੰਗਦੇ ਹੋ ਸ਼ਾਂਤੀ ਮੰਗਦੇ ਹੋ ਆਪਣੀਆਂ ਤਕਲੀਫਾਂ ਹੱਲ ਕਰਦੇ ਹੋ ਉਸ ਥਾਂ ਦੇ ਉੱਤੇ ਜਾ ਕੇ ਜੇ ਕਿਸੇ ਨੇ ਗੋਲੀ ਮਾਰ ਕੇ ਕਿਸੇ ਦਾ ਨੁਕਸਾਨ ਕੀਤਾ ਤੇ ਉਹ ਕਿੱਥੇ ਦੇਣਦਾਰ ਹੋਵੇਗਾ ਸੋ ਮੈਂ ਇਸ ਦੀ ਜਿੰਨੀ ਵੀ ਕੜੀ ਸ਼ਬਦਾ ਵਿੱਚ ਨਿੰਦਾ ਕਰ ਸਕਦੀ ਹਾਂ ਨਿੰਦਾ ਕਰਦੀ ਹਾਂ ਤੇ ਇਸ ਗੱਲ ਦਾ ਮੈਂ ਜ਼ਰੂਰ ਕਹਾਂਗੀ ਕਿ ਇਹਨੂੰ ਪੂਰੀ ਜਾਣਕਾਰੀ ਲਈ ਜਾਵੇ ਪੂਰਾ ਇਨਵੈਸਟਿਗੇਟ ਕੀਤਾ ਜਾਵੇ ਕਿ ਇਹ ਘਟਨਾ ਕਿਉਂ ਵਾਪਰੀ ਹੈ ਤੇ ਕਿਸ ਕਿਸ ਵਿਅਕਤੀ ਨੇ ਤੇ ਕਿਉਂ ਚਲਾਈ ਹੈ ਤੇ ਉਹਨੂੰ ਸਖਤੋ ਸਖਤ ਜਿਹੜੀ ਸਜ਼ਾ ਦਿੱਤੀ ਜਾਵੇ ਸ੍ਰੀ ਖਾਲਸਾ ਵਾਹਿਗੁਰੂ ਜੀ ਕੀ